ਜ਼ਾਲਮ ਸਿਆਸਤ ਨੇ 1947 ਵਿੱਚ ਪੰਜਾਬ ਦੇ ਦੋ ਟੁਕੜੇ ਕਰ ਧਰੇ, ਜਿਨ੍ਹਾਂ ਨੂੰ ਅਜ ਅਸੀਂ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਨਾਵਾਂ ਦੇ ਨਾਲ ਬੁਲਾਉਂਦੇ ਹਾਂ। ਬੇਸ਼ੱਕ ਸਿਆਸਤ ਨੇ ਆਪਣਾ ਕਰੂਰ ਚਿਹਰਾ ਦਿਖਾਇਆ, ਪਰ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਲੋਕ ਅੱਜ ਵੀ ਇੱਕ ਦੂਜੇ ਦੇ ਵਿੱਚ ਦੀ ਸਾਹ ਲੈਂਦੇ ਨੇ, ਇੱਕ ਦੂਜੇ ਨੂੰ ਦੇਖਣਾ ਲੋਚਦੇ ਨੇ, ਇੱਕ ਦੂਜੇ ਦੇ ਮਹਿਮਾਨ ਬਣ ਕੇ ਵਿਚਰਨਾ ਲੋਚਦੇ ਨੇ। ਲਹਿੰਦੇ ਪੰਜਾਬ ਦੇ ਪੰਜਾਬੀਆਂ ਵੱਲੋਂ ਇਸ ਵਾਰ ਫਿਰ, ਜਾਣੀ ਕਿ ਦੂਜੀ ਵਾਰ, ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਕਰਵਾਈ ਗਈ, ਜਿਹਦੇ ਵਿੱਚ ਵਿਸ਼ਵ ਭਰ ਦੇ ਮੁਲਕਾਂ ਦੇ ਵਿੱਚੋਂ ਪੰਜਾਬੀ ਵਿਦਵਾਨਾਂ, ਲੇਖਕਾਂ, ਫਿਲਮ ਕਲਾਕਾਰਾਂ ਨੇ ਹਿੱਸਾ ਲਿਆ। ਬਰਤਾਨੀਆ ਦੀ ਧਰਤੀ ਤੋਂ ਵੀ ਇੱਕ ਵਫਦ ਇਸ ਦੂਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਵਿੱਚ ਪਹੁੰਚਿਆ ਹੋਇਆ ਸੀ। ਖੁਸ਼ੀ ਦੀ ਗੱਲ ਇਹ ਹੈ ਕਿ ਉਹਨਾਂ ਦੇ ਵਿੱਚੋਂ ਇੰਗਲੈਂਡ ਦੀ ਧਰਤੀ ਤੇ ਪ੍ਰਸਿੱਧ ਟੀਵੀ ਪੇਸ਼ਕਾਰਾ, ਫਿਲਮ ਅਦਾਕਾਰਾ ਤੇ ਵੱਖ-ਵੱਖ ਮੰਚਾਂ ਦੇ ਉੱਪਰ ਸੰਚਾਲਨ ਕਰਦੀ ਨਜ਼ਰ ਆਉਂਦੀ ਮੋਹਨਜੀਤ ਬਸਰਾ ਉਰਫ ਮੋਹਨੀ ਬਸਰਾ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਅਹਿਮਦ ਰਜ਼ਾ ਪੰਜਾਬੀ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਨੂੰ ਇੱਕ ਵਿਸ਼ੇਸ਼ ਸਨਮਾਨ ਚਿੰਨ੍ਹ ਦੇ ਨਾਲ ਨਿਵਾਜਿਆ ਗਿਆ। ਪੰਜ ਦਰਿਆ ਦੇ ਨਾਲ ਗੱਲਬਾਤ ਕਰਦਿਆਂ ਮੋਹਨੀ ਬਸਰਾ ਨੇ ਕਿਹਾ ਕਿ ਪਾਕਿਸਤਾਨ ਵਿੱਚ ਵਸਦੇ ਪੰਜਾਬੀ ਬਹੁਤ ਹੀ ਦਿਲਦਾਰ ਨੇ, ਉਹਨਾਂ ਦੀ ਮਹਿਮਾਨ ਨਵਾਜ਼ੀ ਨੇ ਦਿਲ ਲੁੱਟ ਲਿਆ। ਉਹਨਾਂ ਵੱਲੋਂ ਹਰ ਕਿਸੇ ਨੂੰ ਅੱਖਾਂ ਦੀਆਂ ਪਲਕਾਂ ਤੇ ਬਿਠਾ ਕੇ ਜੋ ਨਿੱਘ, ਪਿਆਰ, ਮੋਹ ਮੁਹੱਬਤ ਬਖਸ਼ੀ ਗਈ, ਉਹ ਰਹਿੰਦੀ ਦੁਨੀਆ ਤੱਕ ਭੁਲਾਈ ਨਹੀਂ ਜਾਵੇਗੀ। ਆਓ ਸੁਣਦੇ ਹਾਂ ਕਿ ਮੋਹਨਜੀਤ ਬਸਰਾ ਜੀ ਨੇ ਆਪਣੇ ਇਸ ਸਨਮਾਨ ਸੰਬੰਧੀ ਕੀ ਕਿਹਾ।
ਸਤਿ ਸ਼੍ਰੀ ਅਕਾਲ ਜੀ, ਮੈਂ ਮੋਹਨੀ ਬਸਰਾ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲਾਹੌਰ ਦੀ ਧਰਤੀ ਤੇ ਅਸੀਂ ਆਏ ਹੋਏ ਹਾਂ ਤੇ ਮੈਂ ਬਹੁਤ ਹੀ ਮਾਣ ਦੇ ਨਾਲ ਇਹ ਦੱਸਣਾ ਚਾਹੁੰਦੀ ਹਾਂ ਕਿ ਜੋ ਪਾਕਿਸਤਾਨ ਦੇ ਪੰਜਾਬੀ ਆ, ਉਹਨਾਂ ਨੇ ਜੋ ਸਾਨੂੰ ਪਿਆਰ ਦਿੱਤਾ ਹੈ, ਮੈਂ ਆਪਣੀ ਜ਼ੁਬਾਨੀ ਉਸ ਦਾ ਬਿਆਨ ਨਹੀਂ ਕਰ ਸਕਦੀ ਕਿ ਇੰਨੀ ਪਿਆਰ ਮੁਹੱਬਤ ਉਹਨਾਂ ਨੇ ਸਾਨੂੰ ਦਿਖਾਈ ਹੈ। ਲੱਗਦਾ ਹੀ ਨਹੀਂ ਕਿ ਅਸੀਂ ਕਿਸੇ ਹੋਰ ਕੰਟਰੀ ਦੇ ਵਿੱਚ ਆਏ ਹੋਏ ਹਾਂ। ਇੱਦਾਂ ਲੱਗਦਾ ਹੈ ਕਿ ਇਹ ਇੱਥੇ ਅਸੀਂ ਸਦਾ ਦੇ ਰਹਿੰਦੇ ਹਾਂ। ਇੰਨਾ ਇਹਨਾਂ ਨੇ ਸਾਨੂੰ ਪਿਆਰ ਦਿੱਤਾ ਹੈਗਾ। ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਨੂੰ ਇੰਨਾ ਸਨਮਾਨ ਦਿੱਤਾ ਹੈਗਾ ਤੇ ਇੱਕ ਛੋਟਾ ਜਿਹਾ ਸਾਨੂੰ ਇਹ ਐਪਰੀਸੀਏਸ਼ਨ ਅਵਾਰਡ ਦਿੱਤਾ ਹੈਗਾ, ਜਿਸ ਦੀ ਮੈਂ ਬਹੁਤ ਬਹੁਤ ਆਭਾਰੀ ਹਾਂ। ਇਹ ਜੋ ਪਿਆਰ ਇਹਨਾਂ ਨੇ ਸਾਡੀ ਝੋਲੀ ਪਾਇਆ, ਇਹ ਰਹਿੰਦੀ ਜ਼ਿੰਦਗੀ ਤੱਕ ਅਸੀਂ ਇਸ ਪਿਆਰ ਨੂੰ ਕਦੀ ਵੀ ਭੁਲਾ ਨਹੀਂ ਸਕਦੇ। ਇਹਨਾਂ ਨੇ ਜੋ ਪਿਆਰ ਦਿਖਾਇਆ, ਜੋ ਆਪਣਾਪਨ ਦਿਖਾਇਆ, ਬਸ ਮੈਂ ਕਹਿੰਦੀ ਹਾਂ ਇਹ ਐਸੇ ਤਰ੍ਹਾਂ ਹੀ ਜਿਉਂਦਾ ਰਵੇ ਤੇ ਆਪਾਂ ਰਲ ਮਿਲ ਕੇ ਸਾਰੇ।